ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠ ਕੇ ਸਤਿਗੁਰਾਂ ਦੀ ਗੁਰਬਾਣੀ ਨੂੰ ਸਰਵਣ ਕਰਕੇ, ਗੁਰਬਾਣੀ ਨੂੰ ਗਾਇਨ ਕਰਕੇ ਆਪਣੇ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਆਪਾਂ ਸਫਲਾ ਬਣਾਉਣ ਦਾ ਜੋ ਯਤਨ ਕਰ ਰਹੇ ਸਾਂ। ਆਓ ਪਿਆਰ ਵਾਲਿਓ, ਪਾਵਨ ਸਥਾਨ ਦੇ ਉੱਪਰ ਚੱਲ ਰਹੀ ਲੜੀਵਾਰ ਅਰਦਾਸ ਦੀ ਜੋ ਗੁਰਮਤਿ ਵਿਚਾਰ ਹੈ ਉਹਦੇ ਨਾਲ ਸਾਂਝ ਪਾਉਣਾ ਕਰੀਏ। ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਚੌਂਕੀਆਂ। ਜਦੋਂ ਆਪਾਂ ਸਤਿਗੁਰੂ ਦੀ ਅਰਦਾਸ ਕਰਦੇ ਹਾਂ, ਆਪਾਂ ਸ਼ਬਦ ਪੜ੍ਹਦੇ ਹਾਂ, ਮਾਲਕਾ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਭਾਵ ਇਹ ਅਰਦਾਸ ਕੀਤੀ ਜਾਂਦੀ ਹੈ, ਮਾਲਕਾ ਤੇਰੀਆਂ ਜਿਹੜੀਆਂ ਚੌਂਕੀਆਂ ਨੇ, ਤੇਰੇ ਜਿਹੜੇ ਝੰਡੇ ਨੇ, ਜਿਹੜੇ ਬੁੰਗੇ ਨੇ, ਇਹ ਜੁਗੋ ਜੁਗ ਅਟਲ ਰਹਿਣ। ਕੀ ਕਾਰਨ ਹੈ ਤੇ ਚੌਂਕੀ ਹੈ ਕੀ ਹੈ? ਤੇ ਜਦੋਂ ਭਾਈ ਕਾਹਨ ਸਿੰਘ ਨਾਭਾ ਦਾ ਗੁਰਮਤਿ ਮਾਰਤੰਡ ਪੜ੍ਹਦੇ ਆ ਨਾ, ਉਹਦੇ ਵਿੱਚ ਉਹਨਾਂ ਚੌਂਕੀਆਂ ਦੇ ਬੜੇ ਪਿਆਰੇ ਅਰਥ ਕੀਤੇ ਨੇ। ਕਹਿਣ ਲੱਗੇ ਚੌਂਕੀ ਦਾ ਅਰਥ, ਪਹਿਲਾ ਅਰਥ ਹੈ ਸਾਵਧਾਨ ਪਹਿਰਾ, ਦੂਸਰਾ ਜਿਹੜਾ ਅਰਥ ਹੈ ਚਾਰ ਆਦਮੀਆਂ ਦਾ ਸਮੂਹ, ਤੇ ਤੀਸਰਾ ਜਿਹੜਾ ਉਹਨਾਂ ਨੇ ਅਰਥ ਕੀਤਾ ਵੀ ਭਗਤ ਬੰਦਗੀ ਕਰਨ ਵਾਲੇ ਚਾਰ ਆਦਮੀਆਂ ਦਾ ਇਕੱਠ। ਤੇ ਜਦੋਂ ਆਪਾਂ ਅਰਦਾਸ ਦੇ ਵਿੱਚ ਚੌਂਕੀਆਂ ਸ਼ਬਦ ਵਰਤਦੇ ਹਾਂ ਤੇ ਉਹਦੇ ਬਾਰੇ ਵਿਦਵਾਨਾਂ ਨੇ ਬੜੀ ਪਿਆਰੀ ਗੱਲ ਲਿਖੀ। ਕਹਿਣ ਲੱਗੇ ਵੀ ਤਿੰਨ ਤਰ੍ਹਾਂ ਦੀਆਂ ਚੌਂਕੀਆਂ ਦਾ ਜ਼ਿਕਰ ਹੁੰਦਾ ਆਪਾਂ ਇਤਿਹਾਸ ਦੇ ਵਿੱਚ। ਸਭ ਤੋਂ ਪਹਿਲੀ ਜਿਹੜੀ ਚੌਂਕੀ ਹੈ ਉਹ ਹੈ ਨਿਤਨੇਮ ਦੀ ਚੌਂਕੀ, ਦੂਸਰੀ ਹੈ ਇਤਿਹਾਸਿਕ ਚੌਂਕੀ, ਤੇ ਤੀਸਰੀ ਜਿਹੜੀ ਹੈ ਉਹ ਹੈ ਜਾਤਰੂਆਂ ਦੀ ਚੌਂਕੀ। ਨਿਤਨੇਮ ਦੀ ਚੌਂਕੀ ਹੈ ਜਿਹੜਾ, ਇਹਦੇ ਬਾਰੇ ਆਪਾਂ ਜਦੋਂ ਜ਼ਿਕਰ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ, ਇਹਦਾ ਅਰਥ ਕੇਵਲ ਇਹ ਨਹੀਂ ਵੀ ਇਹ ਪੰਜਾਂ ਬਾਣੀਆਂ ਦਾ ਜਿਹੜਾ ਪਾਠ ਹੈ ਇਹ ਸਾਡੀ ਨਿਤਨੇਮ ਦੀ ਚੌਂਕੀ ਹੈ। ਨਿਤਨੇਮ ਦਾ ਜਿਹੜਾ ਅਰਥ ਬਣਦਾ ਹੈ ਉਹ ਅਰਥ ਹੈ ਵੀ ਨਿਤ ਦੇ ਨੇਮ ਦੇ ਵਿੱਚ, ਰੂਟੀਨ ਦੇ ਵਿੱਚ ਜਿਹੜੀ ਜਿਹੜੀ ਚੀਜ਼ ਨਿਭਾਈ ਜਾ ਰਹੀ ਹੈ, ਜੋ ਚੀਜ਼ ਵਾਰ-ਵਾਰ ਕੀਤੀ ਜਾ ਰਹੀ ਹੈ, ਹਰ ਰੋਜ਼ ਲਗਾਤਾਰ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕੋਈ ਨਿਰਵਿਘਨ ਨਹੀਂ, ਕਿਸੇ ਤਰ੍ਹਾਂ ਦਾ ਕੋਈ ਦਿਨ ਨਹੀਂ ਛੱਡਿਆ ਜਾਂਦਾ, ਉਹਨੂੰ ਅਸੀਂ ਕਹਿੰਦੇ ਹਾਂ ਵੀ ਨਿਤ ਦੇ ਨੇਮ ਦੀ ਚੌਂਕੀ। ਤੇ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਹਾਂ ਤੇ ਨਿਤਨੇਮ ਦੀਆਂ ਚੌਂਕੀਆਂ ਦੇ ਵਿੱਚ ਵੇਖਦੇ ਹਾਂ, ਪੰਜ ਚੌਂਕੀਆਂ ਦਾ ਅਕਸਰ ਜ਼ਿਕਰ ਹੁੰਦਾ ਇਤਿਹਾਸ ਦੇ ਵਿੱਚ।
ਤੇ ਜਦੋਂ ਸਵਾ ਪਹਿਰ ਦਿਨ ਚੜ੍ਹਨ ਤੇ ਹੁੰਦਾ ਹੈ ਨਾ, ਸੂਰਜ ਦੀ ਟਿੱਕੀ ਰਹਿ ਜਾਂਦੀ ਹੈ ਔਰ ਤੋਂ ਪਹਿਲਾਂ ਸਵਾ ਪਹਿਰ ਦਾ ਜਿਹੜਾ ਸਮਾਂ ਹੁੰਦਾ ਹੈ, ਉਸ ਸਮੇਂ ਤੁਸੀਂ ਵੇਖੋ ਵੀ ਉਸ ਜਗ੍ਹਾ ਦੇ ਉੱਤੇ ਜਿਹੜੇ ਰਾਗੀ ਸਿੰਘ ਨੇ ਉਹ ਜਿਹੜਾ ਗੁਰਬਾਣੀ ਦਾ ਸ਼ਬਦ ਕੀਰਤਨ ਹੈ, ਸ਼ਬਦ ਕੀਰਤਨ ਆਰੰਭ ਕਰ ਦਿੰਦੇ ਨੇ, ਗੁਰਬਾਣੀ ਦਾ ਕੀਰਤਨ ਸ਼ੁਰੂ ਹੋ ਜਾਂਦਾ ਹੈ। ਤੇ ਸਭ ਤੋਂ ਜਿਹੜੀ ਪਹਿਲੀ ਚੌਂਕੀ ਹੈ ਉਹ ਹੈ ਆਸਾ ਕੀ ਵਾਰ ਦੀ ਚੌਂਕੀ, ਜਿਹੜੀ ਤਕਰੀਬਨ ਤੇ ਤਕਰੀਬਨ ਤਿੰਨ ਘੰਟਿਆਂ ਦੇ ਕਰੀਬ ਚੱਲਦੀ ਹੈ। ਪਹਿਲੀ ਜਿਹੜੀ ਚੌਂਕੀ ਆਸਾ ਕੀ ਵਾਰ ਦੀ ਚੌਂਕੀ ਤਕਰੀਬਨ ਤਿੰਨ ਘੰਟਿਆਂ ਦੇ ਦਰਮਿਆਨ। ਤੇ ਉਸੇ ਹੀ ਚੌਂਕੀ ਦੇ ਵਿੱਚ ਜਦੋਂ ਬਾਰਾਂ ਛੱਕਿਆਂ ਦਾ ਭਾਵ ਬਾਰਾਂ ਪੌੜੀਆਂ ਦਾ ਕੀਰਤਨ ਹੋ ਜਾਂਦਾ ਹੈ ਆਸਾ ਕੀ ਵਾਰ ਦਾ, ਤੇ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਆਂਦਾ ਜਾਂਦਾ ਹੈ, ਪ੍ਰਕਾਸ਼ ਹੁੰਦਾ ਹੈ, ਅਰਦਾਸ ਹੁੰਦੀ ਹੈ। ਤੇ ਉਹਦੇ ਤੋਂ ਬਾਅਦ ਉਹੀ ਰਾਗੀ ਸਿੰਘ ਦੁਆਰਾ ਤੋਂ ਜਿਹੜਾ ਹੈ ਉਹ ਬਾਰਾਂ ਜਿਹੜੇ ਆਸਾ ਕੀ ਵਾਰ ਦੀਆਂ ਪੌੜੀਆਂ ਰਹਿ ਜਾਂਦੀਆਂ ਨੇ, ਬਾਰਾਂ ਛੱਕੇ ਰਹਿ ਜਾਂਦੇ ਨੇ, ਉਹਨਾਂ ਦਾ ਕੀਰਤਨ ਕਰਦੇ ਨੇ। ਤੇ ਧਿਆਨ ਰੱਖਿਆ ਜੀ, ਜਦੋਂ ਆਸਾ ਕੀ ਵਾਰ ਦੀ ਚੌਂਕੀ ਦੀ ਸਮਾਪਤੀ ਹੁੰਦੀ ਹੈ ਤੇ ਇੰਨੇ ਸਮੇਂ ਤੱਕ ਜਿਹੜੀ ਸੂਰਜ ਦੀ ਟਿੱਕੀ ਹੈ ਉਹ ਆਰੰਭ ਹੋ ਜਾਂਦੀ ਹੈ, ਚੜ੍ਹਨੀ ਸ਼ੁਰੂ ਹੋ ਜਾਂਦੀ ਹੈ। ਸੋ ਥੋੜਾ ਜਿਹਾ ਜਿਹੜਾ ਸੂਰਜ ਹੈ, ਸੂਰਜ ਉਗਣਾ ਸ਼ੁਰੂ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ, ਅਰਦਾਸ ਤੋਂ ਬਾਅਦ ਹੁਕਮਨਾਮਾ ਹੁੰਦਾ ਹੈ ਤੇ ਉਹਦੇ ਤੋਂ ਬਾਅਦ ਬਿਲਾਵਲ ਦੀ ਚੌਂਕੀ ਜਿਹੜੀ ਭਰੀ ਜਾਂਦੀ ਹੈ। ਤੇ ਉਸ ਸਮੇਂ ਜਿਹੜੇ ਪਹਿਲੇ ਰਾਗੀ ਸਾਹਿਬਾਨ ਕੀਰਤਨ ਕਰ ਰਹੇ ਹੁੰਦੇ ਨੇ, ਉਸ ਜਗ੍ਹਾ ਦੇ ਉੱਤੇ ਹੁਣ ਦੂਸਰੇ ਜਿਹੜੇ ਰਾਗੀ ਸਾਹਿਬਾਨ ਜਦੋਂ ਕੀਰਤਨ ਦੀ ਆਰੰਭਤਾ ਹੁੰਦੀ ਹੈ, ਦੂਜੇ ਕਰਦੇ ਨੇ ਆ ਕੇ, ਉਸ ਸਮੇਂ ਜਿਹੜੀ ਆਰੰਭਤਾ ਹੈ ਉਸ ਸਮੇਂ ਬਿਲਾਵਲ ਦੀ ਚੌਂਕੀ ਦੀ ਆਰੰਭਤਾ ਹੈ। ਤੇ ਤੀਸਰੀ ਚੌਂਕੀ ਪੜ੍ਹੀ ਜਾਂਦੀ ਹੈ ਕਲਿਆਣ ਦੀ, ਚਰਨ ਕਮਲ ਦੀ ਜਿਹੜੀ ਚੌਂਕੀ ਹੈ, ਤੀਸਰੀ ਚੌਂਕੀ ਚਰਨ ਕਮਲ ਦੀ। ਤੇ ਉਹਦੇ ਤੋਂ ਬਾਅਦ ਲਗਾਤਾਰ ਸਾਰਾ ਦਿਨ ਰੂਟੀਨ ਦੇ ਵਿੱਚ ਜਿਹੜਾ ਗੁਰਬਾਣੀ ਦਾ ਕੀਰਤਨ ਹੈ, ਗੁਰਬਾਣੀ ਦਾ ਕੀਰਤਨ ਚੱਲਦਾ ਰਹਿੰਦਾ ਹੈ। ਤੇ ਜਦੋਂ ਸ਼ਾਮ ਦਾ ਸਮਾਂ ਹੁੰਦਾ ਹੈ, ਸੂਰਜ ਦੇ ਡੁੱਬਣ ਦਾ ਸਮਾਂ ਵੀ ਸੂਰਜ ਡੁੱਬਣ ਦੇ ਕਿਨਾਰੇ ਹੈ, ਥੋੜਾ ਥੋੜਾ ਚਾਨਣ ਹੈ, ਥੋੜਾ ਥੋੜਾ ਹਨੇਰਾ ਹੈ, ਉਸ ਸਮੇਂ ਜਿਹੜੀ ਚੌਂਕੀ ਹੈ ਉਹ ਹੈ ਸੋਦਰ ਦੀ ਚੌਂਕੀ। ਤੇ ਰਾਗੀ ਸਿੰਘ ਸੋਦਰ ਬਾਣੀ ਦਾ ਜਿਹੜਾ ਪਹਿਲਾ ਜਿਹੜਾ ਸ਼ਬਦ ਹੈ, ਸ਼ਬਦ ਪੜ੍ਹਦੇ ਨੇ। ਤੇ ਉਸ ਜਗ੍ਹਾ ਦੇ ਉੱਤੇ ਗੁਰੂ ਦੀ ਤਾਬਿਆ ਦੇ ਉੱਤੇ ਜਿਹੜਾ ਗ੍ਰੰਥੀ ਸਿੰਘ ਜਾਂ ਸਿੰਘ ਸਾਹਿਬਾਨ ਬੈਠੇ ਹੁੰਦੇ ਨੇ, ਉਹਦੇ ਤੋਂ ਬਾਅਦ ਜਿਹੜੀ ਸੋਦਰ ਬਾਣੀ ਦਾ ਜਿਹੜਾ ਪਾਠ ਹੈ, ਪਾਠ ਦੀ ਆਰੰਭਤਾ ਕਰ ਦਿੰਦੇ ਨੇ। ਤੇ ਪਿਆਰ ਵਾਲਿਓ, ਜਿਹੜੀ ਪੰਜਵੀਂ ਚੌਂਕੀ ਹੈ ਨਾ, ਪੰਜਵੀਂ ਜਿਹੜੀ ਚੌਂਕੀ ਉਹ ਹੈ ਕਲਿਆਣ ਦੀ ਚੌਂਕੀ। ਤੇ ਇਸ ਗੱਲ ਦਾ ਧਿਆਨ ਰੱਖਿਆ ਜੀ ਵੀ ਇਹ ਕੇਵਲ ਕਹਿਣ ਦੇ ਮਾਤਰ ਹੀ ਚੌਂਕੀਆਂ ਨਹੀਂ ਕਿ ਪਹਿਲੀ ਆਸਾ ਕੀ ਵਾਰ ਦੀ, ਦੂਸਰੀ ਜਿਹੜੀ ਹੈ ਬਿਲਾਵਲ ਕੀ, ਤੀਸਰੀ ਚਰਨ ਕਮਲ ਦੀ, ਚੌਥੀ ਜਿਹੜੀ ਹੈ ਉਹ ਹੈ ਸੋਦਰ ਦੀ ਤੇ ਪੰਜਵੀਂ ਹੈ ਜਿਹੜੀ ਕਲਿਆਣ ਦੀ ਚੌਂਕੀ। ਇਹ ਵੀ ਇੱਕ ਬੜੀ ਰੂਟੀਨ ਦੇ ਵਿੱਚ ਇਹਨੂੰ ਜੇਕਰ ਧਿਆਨ ਦੇ ਨਾਲ ਪੜ੍ਹਿਆ ਜਾਵੇ ਨਾ, ਇਹ ਸਾਨੂੰ ਇੱਕ ਤੋਂ ਜੋੜਨ ਦਾ ਯਤਨ ਕਰਦਿਆਂ ਹੋਇਆਂ ਲਾਸਟ ਤੱਕ ਮੁਕਤੀ ਤੱਕ ਲੈ ਕੇ ਜਾਂਦੀਆਂ ਨੇ ਇਹੀ ਚੌਂਕੀਆਂ ਸਾਨੂੰ। ਜਦੋਂ ਸਵੇਰੇ ਅੰਮ੍ਰਿਤ ਵੇਲਾ ਹੁੰਦਾ ਹੈ, ਦਰਬਾਰ ਸਾਹਿਬ ਦੇ ਵਿੱਚ ਆਸਾ ਕੀ ਵਾਰ ਦੀ ਜਦੋਂ ਚੌਂਕੀ ਭਰੀ ਜਾਂਦੀ ਹੈ ਤੇ ਉਹ ਇਸ ਗੱਲ ਦਾ ਜ਼ਿਕਰ ਪਿਆ ਕਰਦੀ ਹੈ ਵੀ ਭਲਿਆ ਅੰਮ੍ਰਿਤ ਵੇਲਾ ਹੋ ਗਿਆ, ਉੱਠਣ ਦਾ ਸਮਾਂ ਹੈ, ਉੱਠ ਕੇ ਉਸ ਮਾਲਕ ਪਰਮਾਤਮਾ ਦੀ ਸਿਫਤੋ ਸਲਾਹ ਤੂੰ ਕਰ। ਤੇ ਜਦੋਂ ਜਦੋਂ ਮਨੁੱਖ ਸਵੇਰੇ ਅੰਮ੍ਰਿਤ ਵੇਲੇ ਉੱਠੇਗਾ, ਕਿਉਂਕਿ ਸਿੱਖ ਦਾ ਫਰਜ਼ ਹੀ ਇਹ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਸਭ ਕਿਲਵਿਖ ਪਾਪ ਦੁਖ ਲਹਿ ਜਾਵੈ। ਫਿਰ ਕੀ ਹੁੰਦਾ? ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਤੇ ਇੰਨੇ ਸਮੇਂ ਤੱਕ ਜਦੋਂ ਸਵੇਰੇ ਆਸਾ ਕੀ ਵਾਰ ਦੀ ਸਮਾਪਤੀ ਹੋਈ, ਔਰ ਤੋਂ ਬਾਅਦ ਜਦੋਂ ਬਿਲਾਵਲ ਦੀ ਜਿਹੜੀ ਚੌਂਕੀ ਹੈ, ਉਹ ਬਿਲਾਵਲ ਦੀ ਚੌਂਕੀ ਅੰਦਰ ਖੇੜਾ ਖੇੜਾ ਪਿਆ ਪੈਦਾ ਕਰਦੀ ਹੈ ਵੀ ਭਲਿਆ ਤੂੰ ਗੁਰੂ ਦੀ ਬਾਣੀ ਪੜ੍ਹੀ, ਪਰਮਾਤਮਾ ਦੀ ਸਿਫਤ ਸਲਾਹ ਕੀਤੀ ਹੈ ਤੇ ਹੁਣ ਇਹੀ ਬਾਣੀ, ਇਹੀ ਜਿਹੜੀ ਸਿਫਤ ਸਲਾਹ ਹੈ, ਇਹ ਤੇਰੇ ਅੰਦਰ ਖੇੜਾ ਪੈਦਾ ਕਰੇਗੀ। ਇਸੇ ਕਰਕੇ ਆਖਿਆ ਨਾ, ਸੁਣਿਆ ਵੀ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ਼। ਇਹ ਆਪਾਂ ਬਾਣੀ ਚੋਂ ਪੜ੍ਹਦੇ ਆ ਨਾ ਵੀ ਤੇਰੇ ਅੰਦਰੋਂ ਮਾਲਕ ਨੇ ਹੁਣ ਦੁੱਖ ਕੱਟ ਦੇਣੇ ਤੇ ਜਦੋਂ ਦੁੱਖ ਕੱਟੇ ਤੇ ਤੇਰੇ ਅੰਦਰ ਪ੍ਰਗਾਸ ਪੈਦਾ ਹੋ ਗਿਆ। ਬਿਲਾਵਲ ਪ੍ਰਤੀਕ ਹੈ ਖੇੜੇ ਦਾ। ਤੇ ਔਰ ਤੋਂ ਬਾਅਦ ਚਰਨ ਕਮਲ ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਚਰਨ ਕਮਲ ਪ੍ਰਭ ਕੇ ਨਿਤ ਧਿਆਉ। ਵੀ ਪਰਮਾਤਮਾ ਦਾ ਤੀਸਰੀ ਜਿਹੜੀ ਚਰਨ ਕਮਲ ਦੀ ਚੌਂਕੀ ਇਸ ਗੱਲ ਦਾ ਪ੍ਰਤੀਕ ਪਿਆ ਕਰਦੀ ਹੈ ਵੀ ਕਿਸ ਤਰ੍ਹਾਂ ਤੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਤੂੰ ਜੁੜ ਸਕਦਾ ਹੈ, ਪਰਮਾਤਮਾ ਦੇ ਵਿੱਚ ਆਪਣੇ ਆਪ ਨੂੰ ਟਿਕਾ ਸਕਦਾ ਹੈ। ਤੇ ਉਸ ਤੋਂ ਬਾਅਦ ਬੰਦਾ ਫਿਰ ਸਾਰਾ ਦਿਨ ਰੂਟੀਨ ਦੇ ਵਿੱਚ ਆਪਣਾ ਕਾਰਜ ਪਿਆ ਕਰਦਾ ਰਹਿੰਦਾ ਹੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਵੀ ਜਦੋਂ ਦਿਨ ਚੜ੍ਹ ਜਾਂਦਾ, ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੈ। ਫਿਰ ਸਾਰਾ ਦਿਨ ਉੱਠਦਿਆਂ ਬਹਿੰਦਿਆਂ ਪਰਮਾਤਮਾ ਨੂੰ ਆਪਣੀ ਸੁਰਤ ਦੇ ਵਿੱਚ ਟਿਕਾ ਕੇ ਰੱਖਦਾ। ਜਦੋਂ ਸੁਰਤ ਟਿਕਾਈ, ਸਾਰਾ ਦਿਨ ਲੰਘ ਗਿਆ ਕੰਮਕਾਰ ਕਰਦਿਆਂ ਹੋਇਆਂ, ਤੇ ਸ਼ਾਮ ਦਾ ਸਮਾਂ ਆਇਆ ਤੇ ਸਤਿਗੁਰਾਂ ਨੇ ਫਿਰ ਕਹਿ ਦਿੱਤਾ ਵੀ ਭਲਿਆ ਦੁਬਾਰਾ ਤੋਂ ਫਿਰ ਹੁਣ ਮਾਲਕ ਦੀ ਬੰਦਗੀ ਦੇ ਵਿੱਚ ਜੁੜਨ ਦਾ ਸਮਾਂ ਆ ਗਿਆ ਤੇਰਾ। ਤੇ ਇੰਨੇ ਸਮੇਂ ਤੱਕ ਜਦੋਂ ਸੌ ਦਰ ਦੀ ਆਰੰਭਤਾ ਹੁੰਦੀ ਹੈ ਤੇ ਸੌ ਦਰ ਦਾ ਅਰਥ ਹੈ ਵੀ ਉਹ ਦਰ ਜਿਸ ਦਰ ਦੇ ਉੱਤੇ ਅਸੀਂ ਪ੍ਰਵਾਨ ਹੋਣਾ ਹੈ। ਤੇ ਸੌ ਦਰ ਇਸ ਗੱਲ ਦਾ ਪ੍ਰਤੀਕ ਪਈ ਕਰਦੀ ਹੈ ਵੀ ਭਾਈ ਸੌ ਦਰ ਦੇ ਵਿੱਚ ਉਸ ਦਰ ਦੇ ਉੱਤੇ ਪ੍ਰਵਾਨ ਕਿਵੇਂ ਹੋਣਾ ਤੇ ਕਿਵੇਂ ਉਸ ਦਰ ਦੇ ਉੱਤੇ ਅਸੀਂ ਆਪਣਾ ਜਿਹੜਾ ਮਨ ਹੈ ਮਨ ਨੂੰ ਜੋੜ ਸਕਦੇ ਹਾਂ।
ਤੇ ਸਤਿਗੁਰੂ ਜ਼ਿਕਰ ਕਰਦੇ ਵੀ ਜਦੋਂ ਬੰਦਾ ਸੋਦਰ ਦੀ ਬਾਣੀ ਪੜ੍ਹ ਲੈਂਦਾ ਹੈ ਨਾ, ਫਿਰ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ, ਮਾਲਕਾ ਤੇਰੇ ਅੱਗੇ ਅਰਦਾਸ ਹੈ, ਮੈਂ ਇੰਨੇ ਜੋਗਾ ਨਹੀਂ, ਮੇਰੇ ਅੰਦਰ ਇੰਨੀ ਤਾਕਤ ਨਹੀਂ ਕਿ ਮੈਂ ਤੇਰੀ ਰਹਿਮਤ ਦਾ ਪਾਤਰ ਬਣ ਜਾਵਾਂ, ਕਿਉਂ ਮੈਂ ਤੇ ਭਰਿਆ ਹੀ ਔਗਣਾਂ ਦੇ ਨਾਲ ਭਰਿਆ, ਮੇਰੇ ਅੰਦਰ ਗੁਣ ਹੀ ਨਹੀਂ ਕੋਈ ਵੀ। ਤੇ ਇਸੇ ਕਰਕੇ ਪੜ੍ਹਦੇ ਆ ਨਾ ਵੀ ਮਾਲਕ ਬੇਨਤੀ ਪਏ ਕਰਦੇ ਨੇ, ਕਹਿੰਦੇ ਮਾਲਕਾ ਤੈਨੂੰ ਮੇਰੇ ਤੇ ਤਰਸ ਆਇਆ ਤੇ ਤੂੰ ਸਤਿਗੁਰੂ ਦੇ ਨਾਲ ਮਿਲਾ ਦਿੱਤਾ। ਤਰਸ ਪਿਆ ਮੈਂ ਰਹਿਮਤ ਹੋਈ ਸਤਿਗੁਰ ਸੱਜਣ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ। ਇਹ ਹੈ ਸੋਧਰ, ਵੀ ਸੁਧਰ ਦੇ ਉੱਤੇ ਕਿਵੇਂ ਪ੍ਰਵਾਨ ਹੋਣਾ ਹੈ। ਤੇ ਜਦੋਂ ਹੁਣ ਮਾਲਕ ਮਿਲ ਗਿਆ ਤੇ ਮਾਲਕ ਤੋਂ ਬਾਅਦ ਕੀ ਹੁੰਦਾ ਹੈ? ਕਹਿੰਦੇ ਫਿਰ ਕਲਿਆਣਤਾ ਦੀ ਸ਼ੁਰੂ ਹੋ ਜਾਂਦਾ ਹੈ, ਵੀ ਬੰਦੇ ਦਾ ਕਲਿਆਣ ਹੋਣਾ, ਮੁਕਤੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਸ਼ਬਦ ਦੀ ਜਦੋਂ ਸਮਾਪਤੀ ਕੀਤੀ ਤੇ ਸਤਿਗੁਰਾਂ ਨੇ ਸ਼ਬਦ ਵਰਤਿਆ, ਕਹਿਣ ਲੱਗੇ ਭਾਈ ਨਾਨਕ ਵੀ ਉਸ ਜੀਵ ਤੋਂ, ਉਸ ਸਿੱਖ ਤੋਂ ਕੁਰਬਾਨ ਜਾਂਦਾ ਹੈ, ਉਹਦੇ ਚਰਨਾਂ ਦੀ ਧੂੜ ਮੰਗਦਾ ਹੈ। ਕਿਹਦੀ? ਜਿਹੜਾ ਆਪ ਜਪਦਾ ਤੇ ਦੂਸਰਿਆਂ ਨੂੰ ਜਪਾਉਣ ਦਾ ਯਤਨ ਕਰਦਾ ਹੈ। ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਵੀ ਜਿਹੜਾ ਆਪ ਤੇ ਜਪਦਾ ਹੀ ਜਪਦਾ, ਉਹਨੇ ਆਪ ਤੇ ਮੁਕਤ ਹੋਣਾ ਹੀ ਹੋਣਾ ਹੈ ਤੇ ਆਪਣੇ ਨਾਲ ਦੂਸਰਿਆਂ ਨੂੰ ਵੀ ਮੁਕਤ ਕਰਾ ਲੈਂਦਾ। ਇਹ ਹੈ ਨਿਤਨੇਮ ਦੀ ਚੌਂਕੀ। ਤੇ ਜਦੋਂ ਸਿੱਖ ਅਰਦਾਸ ਕਰਦਾ ਵੀ ਅਰਦਾਸ ਇਹੀ ਕਰਦਾ, ਮਾਲਕਾ ਇਹ ਤੇਰੀ ਚੌਂਕੀ ਹੈ ਜੁਗੋ ਜੁਗ ਅਟਲ ਰਵੇ। ਤੇ ਦੂਸਰੀਆਂ ਜਿਹੜੀਆਂ ਚੌਂਕੀਆਂ ਨੇ ਉਹ ਹੈ ਇਤਿਹਾਸਿਕ ਚੌਂਕੀ। ਇਹ ਦੋ ਤਰ੍ਹਾਂ ਦੀਆਂ ਚੌਂਕੀਆਂ, ਦੋ ਚੌਂਕੀਆਂ ਕੱਢੀਆਂ ਗਈਆਂ ਸਨ ਤੇ ਦੋਵੇਂ ਚੌਂਕੀਆਂ ਦਾ ਜਿਹੜਾ ਸੰਬੰਧ ਹੈ ਉਹ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਹੈ। ਪਹਿਲੀ ਜਿਹੜੀ ਚੌਂਕੀ ਕੱਢੀ ਗਈ ਸੀ ਉਹ ਚੌਂਕੀ ਕੱਢਣ ਦਾ ਕਾਰਨ ਇਹ ਸੀ ਵੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਡਰੋਲੀ ਗਏ ਸਨ ਨਾ ਆਪਣੇ ਸਾਂਢੂ ਦੇ ਕੋਲ, ਉਹਦੇ ਸੱਦੇ ਦੇ ਉੱਤੇ, ਕਿਉਂਕਿ ਭਾਵੇਂ ਉਹ ਰਿਸ਼ਤੇ ਦੇ ਵਜੋਂ ਸਾਂਢੂ ਤੇ ਉਹਨਾਂ ਦੇ ਸਾਲੀ ਲੱਗਦੇ ਸਨ, ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਉਹਨਾਂ ਨੇ ਕਦੇ ਵੀ ਖੂਨ ਦਾ ਰਿਸ਼ਤਾ ਨਹੀਂ ਨਿਭਾਇਆ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਖੂਨ ਦੇ ਰਿਸ਼ਤੇ ਦੇ ਵਿੱਚ ਦਰਾਰ ਵੀ ਆ ਸਕਦੀ ਹੈ, ਖੂਨ ਦੇ ਰਿਸ਼ਤੇ ਦੇ ਵਿੱਚ ਨਫ਼ਰਤ ਵੀ ਪੈਦਾ ਹੋ ਸਕਦੀ ਹੈ। ਖੂਨ ਦਾ ਰਿਸ਼ਤਾ ਅੱਜ ਜੇਕਰ ਨਿਭਦਾ ਪਿਆ, ਕੱਲ੍ਹ ਨੂੰ ਕਿਸੇ ਕਾਰਨ ਦੇ ਕਰਕੇ ਉਹ ਟੁੱਟ ਵੀ ਸਕਦਾ ਹੈ, ਪਰ ਸਿੱਖ ਤੇ ਗੁਰੂ ਦਾ ਰਿਸ਼ਤਾ ਇੱਕ ਅਜਿਹਾ ਹੈ ਵੀ ਜਿਹੜਾ ਕਦੇ ਵੀ ਟੁੱਟਦਾ ਨਹੀਂ ਤੇ ਇਹਦੇ ਵਿੱਚ ਕਦੇ ਵੀ ਨਫ਼ਰਤ ਨਹੀਂ ਪੈਦਾ ਹੁੰਦੀ ਤੇ ਇਸ ਰਿਸ਼ਤੇ ਦੇ ਵਿੱਚ ਕਦੇ ਵੀ ਦਰਾਰ ਨਹੀਂ ਆਉਂਦੀ। ਤੇ ਜਦੋਂ ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਉਹ ਯਾਦ ਕਰਦੇ ਨੇ ਹਰ ਰੋਜ਼, ਸਾਲੀ ਤੇ ਸਾਂਢੂ ਹਰ ਰੋਜ਼ ਯਾਦ ਕਰਦੇ ਨੇ, ਸਾਈਂ ਦਾਸ ਹਰ ਰੋਜ਼ ਅਰਦਾਸਾਂ ਪਿਆ ਕਰਦਾ ਹੈ। ਉਹਨੇ ਇੱਕ ਨਵਾਂ ਮਕਾਨ ਬਣਾਇਆ ਸੀ। ਸ਼ਰਧਾ ਦੀ ਗੱਲ ਵੇਖੋ ਵੀ ਜਦੋਂ ਮਨੁੱਖ ਦਾ ਗੁਰੂ ਦੇ ਉੱਤੇ ਭਰੋਸਾ ਬੱਝਦਾ ਨਾ, ਤੇ ਭਰੋਸਾ ਕਿੰਨਾ ਕੁ ਹੋਣਾ ਚਾਹੀਦਾ ਹੈ। ਸਾਈਂ ਦਾਸ ਨੇ ਨਵਾਂ ਮਕਾਨ ਬਣਾਇਆ ਮਕਾਨ ਵੇਖਿਆ ਵੀ ਬੜਾ ਸੋਹਣਾ ਬਣਿਆ, ਬੜਾ ਸੁੰਦਰ ਬਣਿਆ, ਤੇ ਮਨ ਦੇ ਵਿੱਚ ਇੱਛਾ ਪ੍ਰਗਟ ਹੋਈ ਵੀ ਜੇਕਰ ਇਸੇ ਜਗ੍ਹਾ ਦੇ ਉੱਤੇ ਮੇਰੇ ਗੁਰੂ ਦੇ ਚਰਨ ਪੈ ਜਾਣ ਤੇ ਕਿੰਨੀ ਚੰਗੀ ਗੱਲ ਹੋਵੇ, ਕਿਉਂਕਿ ਜਿਸ ਜਗ੍ਹਾ ਦੇ ਉੱਤੇ ਗੁਰੂ ਬਹਿ ਜਾਂਦਾ ਉਹ ਜਗ੍ਹਾ ਭਾਗਾਂ ਵਾਲੀ ਬਣ ਜਾਂਦੀ ਹੈ। ਤੇ ਹੁਣ ਹਰ ਰੋਜ਼ ਅਰਦਾਸਾਂ ਕਰਦਾ। ਕਈ ਵਿੱਚ ਆ ਕੇ ਆਲੇ ਦੁਆਲਿਆਂ ਦੇ ਨੇ ਲੋਕਾਂ ਨੇ ਵੀ ਗੱਲ ਆਖੀ ਵੀ ਤੂੰ ਇਦਾਂ ਕਰ, ਕੋਈ ਗੁਰੂ ਨੂੰ ਤੂੰ ਪੱਤਰਕਾ ਭੇਜ ਦੇ। ਉਹ ਕਹਿੰਦਾ ਵੀ ਨਹੀਂ, ਜੇ ਗੁਰੂ ਸੱਚਾ ਹੈ, ਮੇਰਾ ਪਿਆਰ ਸੱਚਾ ਹੈ, ਮੇਰੀ ਅਰਦਾਸ ਸੱਚੀ ਹੈ, ਤੇ ਗੁਰੂ ਆਪ ਚੱਲ ਕੇ ਮੇਰੇ ਘਰ ਆਵੇਗਾ। ਕੁਝ ਸਮਾਂ ਲੰਘਾ, ਅਰਦਾਸਾਂ ਹਰ ਰੋਜ਼ ਹੋ ਰਹੀ ਹੈ, ਹਰ ਰੋਜ਼ ਇਹ ਬੇਨਤੀ ਹੈ ਵੀ ਸੱਚੇ ਪਾਤਸ਼ਾਹ ਤੁਸੀਂ ਚੱਲ ਕੇ ਮੇਰੇ ਘਰ ਦੇ ਵਿੱਚ ਆਓ। ਕਿਸੇ ਨੇ ਆਖਿਆ ਵੀ ਇਦਾਂ ਕਰ ਵੀ ਇੱਥੋਂ ਸੰਗਤਾਂ ਜਾਂਦੀਆਂ ਨੇ, ਤੂੰ ਕਿਸੇ ਦੇ ਹੱਥ ਸੁਨੇਹਾ ਭੇਜ ਦੇ ਵੀ ਸਤਿਗੁਰੂ ਚੱਲ ਕੇ ਆ ਜਾਣਗੇ। ਪਰ ਭਰੋਸਾ ਕਿੰਨਾ ਸੀ, ਉਹ ਕਹਿੰਦਾ ਸੀ ਨਾ ਤੇ ਮੈਂ ਕੋਈ ਪੱਤਰਕਾ ਲਿਖਾਂਗਾ, ਨਾ ਹੀ ਕੋਈ ਸੁਨੇਹਾ ਭੇਜਣਾ ਹੈ। ਜੇਕਰ ਮੇਰੀ ਅਰਦਾਸ ਸੱਚੀ ਹੈ, ਮੇਰਾ ਪਿਆਰ ਸੱਚਾ ਗੁਰੂ ਦੇ ਨਾਲ, ਗੁਰੂ ਸੱਚਾ ਹੈ, ਕਿਉਂਕਿ ਸ਼ਿਕਵਾ ਕੋਈ ਨਹੀਂ ਸੀ, ਜੇ ਗੁਰੂ ਸੱਚਾ ਹੈ ਉਹ ਚੱਲ ਕੇ ਮੇਰੇ ਘਰ ਆਵੇਗਾ। ਤੇ ਸੱਚ ਜਾਣਿਓ, ਪ੍ਰੇਮ ਦੀ ਜਿਹੜੀ ਤਾਰ ਹੈ, ਇਸ ਤਾਰ ਨੇ ਗੁਰੂ ਨੂੰ ਖਿੱਚ ਪਾਈ ਤੇ ਸਤਿਗੁਰੂ ਚੱਲ ਕੇ ਡਰੋਲੀ ਦੀ ਧਰਤੀ ਤੇ ਗਏ ਸਨ। ਤੇ ਇਸ ਗੱਲ ਦਾ ਧਿਆਨ ਰੱਖਿਓ, ਉੱਥੇ ਓਨੇ ਸਮੇਂ ਤੱਕ ਰੁਕੇ ਗਏ, ਕੁਝ ਸਮਾਂ ਉਸ ਜਗ੍ਹਾ ਦੇ ਉੱਤੇ ਰੁਕੇ ਨੇ। ਤੇ ਜਦੋਂ ਪਿੱਛੇ ਅੰਮ੍ਰਿਤਸਰ ਦੀ ਧਰਤੀ ਤੇ ਸੰਗਤਾਂ ਨੇ ਆਉਣਾ, ਦਰਸ਼ਨਾਂ ਦੇ ਲਈ ਆਉਣਾ, ਤੇ ਬਾਬਾ ਬੁੱਢਾ ਸਾਹਿਬ ਜੀ ਤੋਂ ਪਤਾ ਲੱਗਣਾ ਵੀ ਸਤਿਗੁਰੂ ਡਰੋਲੀ ਦੀ ਧਰਤੀ ਤੇ ਗਏ ਨੇ। ਤੇ ਕੁਝ ਦਿਨ ਸਤਿਗੁਰਾਂ ਦੇ ਦਰਸ਼ਨ ਨਾ ਹੋਏ ਤੇ ਮਨ ਦੇ ਅੰਦਰ ਬਹਿਬਲਤਾ ਪੈਦਾ ਹੋ ਗਈ, ਕਿਉਂਕਿ ਗੁਰੂ ਦੇ ਨਾਲ ਪਿਆਰ ਸੀ। ਤੇ ਇਸ ਗੱਲ ਦਾ ਧਿਆਨ ਰੱਖਿਆ ਜੇ ਜਿਹਨੂੰ ਅਸੀਂ ਪਿਆਰ ਕਰਦੇ ਆ ਨਾ, ਭਾਵੇਂ ਉਹ ਸਾਡਾ ਭਰਾ ਹੋਵੇ, ਸਾਡਾ ਉਹ ਪਤੀ ਹੋਵੇ, ਸਾਡੀ ਪਤਨੀ ਹੋਵੇ, ਭਾਵ ਕੋਈ ਵੀ ਰਿਸ਼ਤਾ ਹੋਵੇ, ਤੇ ਕੁਝ ਦਿਨ ਸਾਡੀਆਂ ਅੱਖਾਂ ਤੋਂ ਓਹਲੇ ਹੋ ਜਾਣ ਤੇ ਸਾਡਾ ਇਹ ਮਨ, ਸਾਡਾ ਚਿੱਤ ਨਹੀਂ ਲੱਗਦਾ। ਅਸੀਂ ਕਹਿੰਦੇ ਆ ਵੀ ਛੇਤੀ ਉਹਦੇ ਕੋਲ ਚਲੇ ਜਾਈਏ, ਛੇਤੀ ਜਾ ਕੇ ਦਰਸ਼ਨ ਕਰੀਏ। ਤੇ ਇਹੀ ਗੱਲ ਸੀ, ਸਿੱਖਾਂ ਦਾ ਗੁਰੂ ਦੇ ਨਾਲ ਇੰਨਾ ਕੁ ਪਿਆਰ ਸੀ ਵੀ ਜਦੋਂ ਕੁਝ ਦਿਨ ਸਤਿਗੁਰਾਂ ਦੇ ਦਰਸ਼ਨ ਨਾ ਹੋਏ, ਗੁਰੂ ਦੇ ਦਰਸ਼ਨ ਨਾ ਹੋਏ, ਤੇ ਸਿੱਖਾਂ ਦੇ ਮਨ ਦੇ ਵਿੱਚ ਬੇਬਲਤਾ, ਮਨ ਦੀ ਜਿਹੜੀ ਚੰਚਲਤਾ ਹੈ, ਉਹਨੇ ਹੌਲੀ ਹੌਲੀ ਉਜਾਗਰ ਹੋਣਾ ਸ਼ੁਰੂ ਹੋ ਗਿਆ। ਅੰਦਰ ਹਰ ਰੋਜ਼ ਮਨ ਦੇ ਵਿੱਚ ਬੇਵਸੀ ਲੱਗੀ ਰਹਿਣੀ। ਉਹਨਾਂ ਨੇ ਫਰਿਆਦ ਕੀਤੀ ਬਾਬਾ ਬੁੱਢਾ ਸਾਹਿਬ ਨੂੰ ਵੀ ਬਾਬਾ ਬੁੱਢਾ ਸਾਹਿਬ ਜੀ, ਤੁਹਾਡੇ ਅੱਗੇ ਫਰਿਆਦ ਹੈ, ਤੁਸੀਂ ਸਤਿਗੁਰਾਂ ਨੂੰ ਸੁਨੇਹਾ ਭੇਜੋ, ਸਤਿਗੁਰਾਂ ਦੇ ਦਰ ਤੇ ਅਰਦਾਸ ਕਰੋ, ਸੱਚੇ ਪਾਤਸ਼ਾਹ ਅੰਮ੍ਰਿਤਸਰ ਦੇ ਉੱਤੇ ਜਿਹੜੀਆਂ ਸੰਗਤਾਂ ਹੁੰਦੀਆਂ ਨੇ, ਤੇਰੇ ਦਰਬਾਰ ਦੇ ਵਿੱਚ ਸੰਗਤਾਂ ਰਹਿੰਦੀਆਂ ਨੇ, ਇੰਨੀ ਕੁ ਤੁਹਾਡੇ ਦਰਸ਼ਨਾਂ ਦੇ ਅੰਦਰ ਤਾਂਘ ਪੈਦਾ ਹੋ ਗਈ ਹੈ ਵੀ ਹੁਣ ਅਸੀਂ ਰਹਿ ਨਹੀਂ ਸਕਦੇ।
ਤੇ ਕਵੀ ਸੰਤੋਖ ਸਿੰਘ ਜੀ ਨੇ ਬੜੀ ਪਿਆਰੀ ਗੱਲ ਲਿਖੀ। ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਸੰਗਤਾਂ ਦੀ ਬਹਿਬਲਤਾ ਵੇਖੀ ਨਾ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ, ਪੱਤਰਕਾ ਲਿਖੀ ਸਤਿਗੁਰਾਂ ਨੂੰ। ਤੇ ਸਤਿਗੁਰਾਂ ਨੇ ਜਵਾਬ ਦੇ ਵਿੱਚ ਲਿਖਿਆ ਵੀ ਤੁਸੀਂ ਇਦਾਂ ਕਰੋ, ਜਦੋਂ ਅੰਮ੍ਰਿਤ ਵੇਲਾ ਹੋਵੇ ਤੇ ਅੰਮ੍ਰਿਤ ਵੇਲੇ ਤੁਸੀਂ ਸ਼ਬਦ ਕੀਰਤਨ ਕਰਦਿਆਂ ਹੋਇਆਂ ਚੌਂਕੀ ਕੱਢਣੀ ਹੈ। ਤੇ ਸਭ ਤੋਂ ਪਹਿਲੀ ਜਿਹੜੀ ਚੌਂਕੀ ਹੈ ਉਦੋਂ ਆਰੰਭਤਾ ਹੋਈ ਸੀ। ਤੇ ਇਸ ਦਰਬਾਰ ਸਾਹਿਬ ਦੀ ਪਰਿਕਰਮਾ, ਜਿਹੜਾ ਸਰੋਵਰ ਦਾ ਆਲਾ ਦੁਆਲਾ ਨਾ ਪਰਿਕਰਮਾ, ਇਸ ਜਗ੍ਹਾ ਦੇ ਉੱਤੇ ਚੌਂਕੀ ਕੱਢੀ ਜਾਂਦੀ ਸੀ, ਸ਼ਬਦ ਪੜ੍ਹਿਆ ਜਾਂਦਾ ਸੀ। ਤੇ ਦੂਸਰੀ ਜਿਹੜੀ ਚੌਂਕੀ ਦਾ ਇਤਿਹਾਸਕ ਚੌਂਕੀ ਦਾ ਜ਼ਿਕਰ ਹੁੰਦਾ ਹੈ, ਉਹ ਜ਼ਿਕਰ ਹੁੰਦਾ ਵੀ ਜਦੋਂ ਸਤਿਗੁਰੂ ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਹ ਕਿਲ੍ਹਾ ਅਜਿਹਾ ਸੀ ਵੀ ਜਿਸ ਕਿਲ੍ਹੇ ਦੇ ਵਿੱਚੋਂ ਅੱਜ ਤੱਕ ਕੋਈ ਜਿਉਂਦਾ ਵਾਪਸ ਨਹੀਂ ਸੀ ਆਇਆ। ਜੇਕਰ ਉਸ ਕਿਲ੍ਹੇ ਦੇ ਵਿੱਚ ਚਲਾ ਜਾਂਦਾ ਸੀ, ਉਹਦਾ ਜਨਾਜ਼ਾ ਤੇ ਜ਼ਰੂਰ ਨਿਕਲਦਾ ਸੀ, ਪਰ ਕਦੇ ਵਾਪਸ ਨਹੀਂ ਸੀ ਆਉਂਦਾ। ਤੇ ਸੱਚ ਜਾਣਿਓ, ਜਹਾਂਗੀਰ ਨੇ ਇਸੇ ਹੀ ਮਕਸਦ ਦੇ ਕਰਕੇ ਭੇਜਿਆ ਸੀ, ਕਿਉਂਕਿ ਜਦੋਂ ਉਹਨੇ ਵੇਖਿਆ ਵੀ ਸਿੱਖੀ ਦਾ ਪ੍ਰਚਾਰ ਬੁਲੰਦੀਆਂ ਨੂੰ ਛੂਹ ਰਿਹਾ, ਬੜਾ ਤੇਜ਼ ਪ੍ਰਤਾਪ ਹੋ ਗਿਆ, ਤੇ ਜਹਾਂਗੀਰ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਠੱਲ ਪਾਈ ਜਾਵੇ, ਇਹਨੂੰ ਰੋਕਿਆ ਜਾਵੇ। ਤੇ ਸਤਿਗੁਰਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤੇ ਇਧਰੋਂ ਉਦੋਂ ਵੀ ਜਦੋਂ ਮਨ ਦੇ ਵਿੱਚ ਕੁਝ ਸਮਾਂ ਸਤਿਗੁਰੂ ਰੁਕੇ, ਇਧਰ ਸੰਗਤਾਂ ਦੇ ਮਨ ਦੇ ਵਿੱਚ ਬੇਵਸੀ ਹੋ ਗਈ। ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਚੌਂਕੀ ਕੱਢੀ ਤੇ ਉਸ ਚੌਂਕੀ ਦੇ ਵਿੱਚ ਕੀ ਸੀ? ਇੱਕ ਹੱਥ ਦੇ ਵਿੱਚ ਮਿਸਾਲ ਫੜੀ, ਇੱਕ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਹੈ, ਨਾਲ ਗਲ ਦੇ ਵਿੱਚ ਢੋਲਕੀ ਪਾਈ, ਗੁਰਬਾਣੀ ਦਾ ਸ਼ਬਦ ਕੀਰਤਨ ਕਰਦਿਆਂ ਹੋਇਆਂ ਅੰਮ੍ਰਿਤਸਰ ਦੀ ਧਰਤੀ ਤੋਂ ਤੁਰੇ ਨੇ ਤੇ ਗਵਾਲੀਅਰ ਦੀ ਧਰਤੀ ਤੱਕ ਗੁਰਬਾਣੀ ਦਾ ਸ਼ਬਦ ਕੀਰਤਨ ਕਰਦਿਆਂ ਹੋਈਆਂ ਸੰਗਤਾਂ ਗਈਆਂ ਸਨ। ਤੇ ਉਸ ਤੋਂ ਬਾਅਦ ਅਨੇਕਾਂ ਫਿਰ ਚੌਂਕੀਆਂ ਦੇ ਰੂਪ ਦੇ ਵਿੱਚ ਹੋਰ ਵੀ ਸੰਗਤਾਂ ਗਈਆਂ। ਤੇ ਸੱਚ ਜਾਣਿਓ, ਗੁਰੂ ਦੇ ਨਾਲ ਪਿਆਰ ਵੇਖੋ ਕਿੰਨਾ ਕੁ ਸੀ। ਜਦੋਂ ਬਾਬਾ ਬੁੱਢਾ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੇ ਪਹੁੰਚੇ ਨਾ, ਤੇ ਸਤਿਗੁਰਾਂ ਦੇ ਦਰਸ਼ਨ ਨਾ ਕੀ ਕਰਨ ਦਿੱਤੇ ਉੱਥੋਂ ਦੇ ਲੋਕਾਂ ਨੇ। ਤੇ ਜਦੋਂ ਦਰਸ਼ਨ ਨਾ ਹੋਏ ਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ ਜਿਸ ਕਿਲ੍ਹੇ ਦੇ ਵਿੱਚ ਸਤਿਗੁਰੂ ਰਹਿ ਰਹੇ ਸਨ, ਤੇ ਬਾਬਾ ਬੁੱਢਾ ਸਾਹਿਬ ਜੀ ਉਸ ਕਿਲ੍ਹੇ ਦੀਆਂ ਕੰਧਾਂ ਨੂੰ ਪਏ ਚੁੰਮਦੇ ਨੇ। ਤੇ ਜਿਸ ਦਰਵਾਜ਼ੇ ਦੇ ਵਿੱਚੋਂ ਐਂਟਰ ਹੋਏ ਸਨ, ਕਹਿੰਦੇ ਵੀ ਉਸ ਦਰਵਾਜ਼ੇ ਦੇ ਉੱਤੇ ਜਾ ਕੇ ਮੱਥਾ ਟੇਕਿਆ ਤੇ ਉਹਨਾਂ ਦੇ ਚਰਨਾਂ ਦੀ ਉਸ ਜਗ੍ਹਾ ਦੇ ਉੱਤੇ ਜਿਹੜੀ ਮਿੱਟੀ ਪਈ ਸੀ, ਮਿੱਟੀ ਨੂੰ ਚੁੱਕਿਆ ਤੇ ਆਪਣੇ ਮੱਥੇ ਦੇ ਨਾਲ, ਮਸਤਕ ਦੇ ਨਾਲ ਲਾਇਆ। ਉਸ ਜਗ੍ਹਾ ਦੇ ਉੱਤੇ ਉਸ ਦਰੋਗੇ ਦਾ ਇੱਕ ਅਹਿਲਕਾਰ ਖਲੋਤਾ ਸੀ, ਜਹਾਂਗੀਰ ਦਾ ਅਹਿਲਕਾਰ। ਉਹ ਅਹਿਲਕਾਰ ਕਹਿਣ ਲੱਗਾ ਵੀ ਇਹ ਤੁਸੀਂ ਕੀ ਕਰਦੇ ਪਏ ਹੋ?
ਕਹਿੰਦੇ ਤੁਹਾਨੂੰ ਪਤਾ ਨਹੀਂ, ਇਸ ਜਗ੍ਹਾ ਦੇ ਉੱਤੇ ਮੇਰੇ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਨੇ। ਕਹਿੰਦੇ ਦਰਵਾਜ਼ੇ ਤੇ ਮੱਥਾ ਟੇਕਦੇ ਹੋ ਤੇ ਕਿਲੇ ਦੇ ਅੰਦਰ ਨੇ। ਕਹਿੰਦੇ ਦਰਵਾਜ਼ੇ ਤੇ ਮੱਥਾ ਮੈਂ ਤਾਂ ਟੇਕਦਾ ਵੀ ਇਸ ਰਸਤੇ ਦੇ ਉੱਤੋਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਇਸ ਦਰਵਾਜ਼ੇ ਦੇ ਰਾਹੀਂ ਐਂਟਰ ਹੋਏ ਸਨ। ਕਹਿੰਦੇ ਇਹ ਮਿੱਟੀ ਚੁੱਕੀ ਤੇ ਮਿੱਟੀ ਚੁੱਕ ਕੇ ਮੱਥੇ ਦੇ ਨਾਲ ਕਿਉਂ ਲਾਈ? ਕਹਿੰਦੇ ਮੱਥੇ ਦੇ ਨਾਲ ਤਾਂ ਲਾਈ ਸੀ ਵੀ ਇਸ ਜਗ੍ਹਾ ਦੇ ਉੱਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨ ਲੱਗੇ, ਉਹਨਾਂ ਦੇ ਚਰਨਾਂ ਦੀ ਧੂੜ ਮੈਂ ਮੰਗਦਾ ਵਾਂ, ਤੇ ਜੇਕਰ ਧੂੜ ਹੀ ਮੈਨੂੰ ਮਿਲ ਜਾਵੇ ਤੇ ਮੇਰਾ ਜਿਹੜਾ ਜੀਵਨ ਹੈ ਜੀਵਨ ਸਫਲਾ ਹੋ ਸਕੇਗਾ। ਇਸੇ ਕਰਕੇ ਜਦੋਂ ਆਪਾਂ ਗੁਰੂ ਮਹਾਰਾਜ ਦਾ ਆਪਾਂ ਸਰੂਪ ਲੈ ਕੇ ਜਾਂਦੇ ਆ ਨਾ ਤੇ ਸ਼ਬਦ ਪੜ੍ਹਦੇ ਆ, ਜਿੱਥੈ ਜਾਏ ਬਹਿ ਮੇਰਾ ਸੋ ਥਾਨ ਸੁਹਾਵਾ। ਉਸ ਸਮੇਂ ਗੁਰੂ ਦੀ ਜੋਤ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵਿੱਚ ਵਰਤ ਰਹੀ ਹੈ ਤੇ ਸੰਗਤਾਂ ਗੁਰੂ ਦੇ ਦਰਸ਼ਨਾਂ ਦੇ ਵਿੱਚ ਬੇਬਲ ਹੋਈਆਂ ਪਈਆਂ ਨੇ। ਤੇ ਸੱਚ ਜਾਣਿਓ, ਜਿਨ੍ਹਾਂ ਦਾ ਗੁਰੂ ਦੇ ਨਾਲ ਪੱਕਾ ਪ੍ਰੇਮ ਪਿਆ ਜਾਂਦਾ ਹੈ ਨਾ, ਉਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਿਨਾਂ ਕਦੇ ਵੀ ਰਹਿ ਨਹੀਂ ਸਕਦੀਆਂ। ਅੱਜ ਵੀ ਬੜੇ ਅਜਿਹੇ ਨੇ। ਤੇ ਜਦੋਂ ਅੱਜ ਵੀ ਜਦੋਂ ਆਪਾਂ ਦਰਬਾਰ ਸਾਹਿਬ ਦੀ ਧਰਤੀ ਤੇ ਜਾਈਏ ਨਾ, ਤੇ ਜਦੋਂ ਬਿਲਾਵਲ ਦੀ ਚੌਂਕੀ ਹੁੰਦੀ ਹੈ ਤੇ ਬਿਲਾਵਲ ਦੀ ਚੌਂਕੀ ਤੋਂ ਕੁਝ ਸਮੇਂ ਤੋਂ ਬਾਅਦ ਜਿਹੜੀਆਂ ਸੰਗਤਾਂ ਆਪਾਂ ਦੇਖੋ, ਅਕਸਰ ਵੇਖੋ ਵੀ ਉਸ ਸਰੋਵਰ ਦੇ ਆਲੇ ਦੁਆਲੇ ਗਲ ਦੇ ਵਿੱਚ ਕਿਸੇ ਨੇ ਢੋਲਕੀ ਪਾਈ ਹੈ, ਹੱਥ ਦੇ ਵਿੱਚ ਛੈਣੇ ਨੇ, ਤੇ ਸੰਗਤਾਂ ਜਲਦੀ ਜਲਦੀ ਜਿਹੜਾ ਨੇ ਉਹ ਜਿਹੜਾ ਸ਼ਬਦ ਪੜ੍ਹਦੀਆਂ ਹੋਈਆਂ ਆਲੇ ਦੁਆਲੇ ਪਰਕਰਮਾ ਪਈਆਂ ਕਰਦੀਆਂ ਹੁੰਦੀਆਂ ਨੇ। ਤੇ ਪਰਕਰਮਾ ਕਰਕੇ ਦੇਖੋ, ਜਦੋਂ ਉਹ ਡਿਉੜੀ ਦੇ ਵਿੱਚ ਦਰਸ਼ਨ ਅੰਦਰ ਐਂਟਰ ਹੁੰਦੇ ਨਾ, ਦਰਬਾਰ ਦੇ ਵਿੱਚ ਐਂਟਰ ਹੁੰਦੇ ਨੇ, ਉਸੇ ਸਮੇਂ ਗੁਰਬਾਣੀ ਦਾ ਜਿਹੜਾ ਕੀਰਤਨ ਹੈ, ਕੀਰਤਨ ਰੁਕ ਜਾਂਦਾ, ਨਹੀਂ ਤੇ ਨਿਰੰਤਰ ਚੱਲਦਾ ਹੈ। ਕਦੇ ਵੀ ਗੁਰਬਾਣੀ ਦਾ ਕੀਰਤਨ ਨਹੀਂ ਰੁਕਦਾ ਉਸ ਜਗ੍ਹਾ ਤੇ, ਦਰਬਾਰ ਸਾਹਿਬ ਦੀ ਧਰਤੀ ਤੇ। ਪਰ ਜਦੋਂ ਉਹ ਚੌਂਕੀ ਆਵੇਗੀ, ਅੱਜ ਵੀ ਚੌਂਕੀ ਨਿਕਲਦੀ ਹੈ, ਤੇ ਜਦੋਂ ਚੌਂਕੀ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੁੰਦੀ ਹੈ, ਉਸ ਸਮੇਂ ਕੀਰਤਨ ਰੋਕਿਆ ਜਾਂਦਾ ਹੈ, ਬਕਾਇਦਾ ਅਰਦਾਸ ਹੁੰਦੀ ਹੈ ਤੇ ਉਸੇ ਜਗ੍ਹਾ ਦੇ ਉੱਤੇ ਫਿਰ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਤੇ ਅੱਜ ਵੀ ਇਹ ਸ਼ਬਦ ਜਿਹੜੇ ਨੇ, ਸ਼ਬਦ ਰੂਪ ਦੇ ਵਿੱਚ ਚੌਂਕੀ ਕੱਢੀ ਜਾਂਦੀ ਹੈ। ਤੇ ਜਦੋਂ ਪ੍ਰਸ਼ਾਦ ਲੈਣ ਤੋਂ ਬਾਅਦ ਉਹ ਦੁਬਾਰਾ ਤੋਂ ਫਿਰ ਕੀਰਤਨ ਕਰਦਿਆਂ ਹੋਇਆਂ ਅਕਾਲ ਤਖਤ ਸਾਹਿਬ ਦੇ ਵੱਲ ਚਲੀਆਂ ਜਾਂਦੀਆਂ ਨੇ। ਇਹ ਸਨ ਇਤਿਹਾਸਿਕ ਚੌਂਕੀਆਂ। ਤੇ ਜਿਹਨੂੰ ਆਪਾਂ ਹਰ ਰੋਜ਼ ਸਿੱਖ ਅਰਦਾਸ ਇਹੀ ਕਰਦਾ ਵੀ ਮਾਲਕਾ, ਜਿੰਨੇ ਸਮੇਂ ਤੱਕ ਇਹ ਜਗਤ ਹੈ, ਜਿੰਨੇ ਸਮੇਂ ਤੱਕ ਇਹ ਯੁੱਗ ਹੈ, ਓਨੇ ਸਮੇਂ ਤੱਕ ਤੇਰੀ ਨਿਤਨੇਮ ਦੀਆਂ ਚੌਂਕੀਆਂ, ਤੇਰੀਆਂ ਇਤਿਹਾਸਿਕ ਚੌਂਕੀਆਂ ਸਦਾ ਅਟਲ ਰਹਿਣ। ਤੇ ਤੀਸਰੀ ਜਿਹੜੀ ਚੌਂਕੀ ਹੈ ਉਹ ਹੈ ਜਾਤਰੂਆਂ ਦੀ ਚੌਂਕੀ। ਤੇ ਜਾਤਰੂਆਂ ਦੀ ਚੌਂਕੀ ਦੇ ਵਿੱਚ ਕੀ ਹੁੰਦਾ ਸੀ ਤੇ ਕੁਝ ਦਿਨ ਮਿੱਥੇ ਜਾਂਦੇ ਸਨ, ਕਿਉਂਕਿ ਪੁਰਾਣਾ ਸਮਾਂ ਸੀ, ਕੋਈ ਸੰਦੇਸ਼ੇ ਦੇ ਜ਼ਿਆਦਾ, ਕੋਈ ਸੁਨੇਹੇ ਪਹੁੰਚਾਉਣ ਦੇ ਕੋਈ ਜ਼ਿਆਦਾ ਸਾਧਨ ਨਹੀਂ ਸਨ।
ਜਦੋਂ ਸੰਗਤਾਂ ਦਾ ਇਕੱਠ ਹੋਣਾ, ਉਹਦੇ ਵਿੱਚ ਇੱਕ ਦਿਨ ਮਿੱਥ ਲੈਣਾ। ਜਿਵੇਂ ਉਸ ਸਮੇਂ ਅੱਜ ਵੀ ਆਪਾਂ ਦੇਖਦੇ ਹਾਂ ਵੀ ਕੁਝ ਦਿਨ ਅਜਿਹੇ ਹੁੰਦੇ ਨੇ ਵੀ ਜਿਨ੍ਹਾਂ ਦੇ ਬਾਰੇ ਅਕਸਰ ਹਰ ਲੋਕਾਂ ਨੂੰ ਪਤਾ ਹੈ, ਜਿਵੇਂ ਸੰਗਰਾਂਦ ਦਾ ਹੋ ਗਿਆ, ਮੱਸਿਆ ਦਾ ਹੋ ਗਿਆ, ਪੁੰਨਿਆ ਦਾ ਹੋ ਗਿਆ, ਪੰਚਮੀ ਦਾ ਹੋ ਗਿਆ। ਤੇ ਉਸ ਸਮੇਂ ਇੱਕ ਦਿਨ ਮਿੱਥੇ ਜਾਂਦੇ ਸਨ ਵੀ ਭਾਈ ਫਲਾਣੇ ਦਿਨ ਅੱਜ ਜਦੋਂ ਮਹੀਨੇ ਦੀ ਆਰੰਭਤਾ ਹੋਵੇਗੀ, ਉਸ ਸਮੇਂ ਆਪਾਂ ਅੰਮ੍ਰਿਤਸਰ ਤੋਂ ਸੰਗਤਾਂ ਤੁਰਨਗੀਆਂ ਤੇ ਤਰਨਤਾਰਨ ਸਾਹਿਬ ਗੁਰਬਾਣੀ ਦਾ ਸ਼ਬਦ ਕੀਰਤਨ ਕਰਦੀਆਂ ਹੋਈਆਂ ਜਾਣਗੀਆਂ। ਉਹਨੂੰ ਆਖਿਆ ਜਾਂਦਾ ਸੀ ਜਾਤਰੂਆਂ ਦੀ ਚੌਂਕੀ, ਜਿਹੜੇ ਦਰਸ਼ਨ ਕਰਨ ਲਈ ਜਾਂਦੀਆਂ ਸਨ ਸੰਗਤਾਂ ਇਕੱਠ ਰੂਪ 'ਚ। ਤੇ ਜਦੋਂ ਪੰਚਮੀ ਦਾ ਦਿਨ ਹੋਣਾ, ਉਸ ਸਮੇਂ ਤਰਨਤਾਰਨ ਤੋਂ ਸੰਗਤਾਂ ਨੇ ਤੁਰਨਾ ਤੇ ਗੋਇੰਦਵਾਲ ਦੀ ਧਰਤੀ ਤੇ ਆ ਕੇ ਦਰਸ਼ਨ ਕਰਨ ਲਈ ਆਉਣਾ ਕਰਨਾ। ਤੇ ਇਹ ਸਨ ਜਾਤਰੂਆਂ ਦੀ, ਜਿਹਦੇ ਨਾਲ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਵੱਖ-ਵੱਖ ਦਿਨ ਮਿੱਥੇ ਗਏ। ਉਹਨਾਂ ਮਿੱਥੇ ਦਿਨਾਂ ਦੇ ਅਨੁਸਾਰ ਉੱਥੋਂ ਜਥੇ ਨੇ, ਸੰਗਤਾਂ ਨੇ ਤੁਰਨਾ ਤੇ ਜਾ ਕੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਤੇ ਨਾਲ ਇਹ ਅਰਦਾਸਾਂ ਕਰਨੀਆਂ ਵੀ ਸੱਚੇ ਪਾਤਸ਼ਾਹ, ਤੇਰੀ ਜਿਹੜੀਆਂ ਇਹ ਚੌਂਕੀਆਂ ਨੇ, ਇਹ ਸ਼ਬਦ ਚੌਂਕੀ ਹੋਵੇ, ਭਾਵੇਂ ਨਿਤਨੇਮ ਦੀ ਚੌਂਕੀ ਹੈ, ਭਾਵੇਂ ਤੇਰੇ ਮਾਲਕਾ ਇਤਿਹਾਸਿਕ ਚੌਂਕੀ ਹੈ, ਭਾਵੇਂ ਤੇਰੇ ਸ਼ਰਧਾਲੂਆਂ ਦੀ ਇਹ ਚੌਂਕੀ ਹੈ, ਇਹ ਸੱਚੇ ਪਾਤਸ਼ਾਹ ਜਾਤਰੂਆਂ ਦੀਆਂ ਜਿਹੜੀਆਂ ਚੌਂਕੀਆਂ ਨੇ ਸਦਾ ਅਟਲ ਰਹਿਣ। ਇਸੇ ਕਰਕੇ ਅੱਜ ਵੀ ਸਿੱਖ ਅਰਦਾਸ ਕਰਦਾ ਹੈ, ਮਾਲਕਾ ਮੇਰਾ ਨਿਤਨੇਮ ਤੇਰੇ ਤੋਂ ਕਦੇ ਵੀ ਖੁੰਝੇ ਨਾ। ਇਹ ਅਰਦਾਸ ਕਰਦਾ ਵੀ ਜੇਕਰ ਉਹ ਚੌਂਕੀ ਦੇ ਵਿੱਚ ਮੇਰੇ ਦਰਸ਼ਨ ਹੋ ਜਾਣ, ਉਸ ਚੌਂਕੀ ਦੇ ਵਿੱਚ ਮੈਂ ਚੱਲ ਕੇ ਸਤਿਗੁਰਾਂ ਦੇ ਦਰਸ਼ਨ ਕਰ ਲਵਾਂ, ਮੇਰੀ ਮੁਕਤੀ ਹੋ ਜਾਵੇ। ਜਿਹੜੀ ਬਾਬਾ ਬੁੱਢਾ ਸਾਹਿਬ ਦੀ ਚਲਾਈ ਹੋਈ ਅੱਜ ਵੀ ਚੌਂਕੀ ਨਿਕਲਦੀ ਹੈ। ਤੇ ਅੱਜ ਵੀ ਸੰਗਤਾਂ ਇਹ ਅਰਦਾਸ ਕਰਦੀਆਂ, ਸੱਚੇ ਪਾਤਸ਼ਾਹ ਜਿਹੜੀਆਂ ਜਾਤਰੂ ਤੇਰੇ ਦਰਸ਼ਨਾਂ ਲਈ ਜਾਂਦੀਆਂ ਨੇ, ਜੇਕਰ ਕਿਤੇ ਉਹਨਾਂ ਦੇ ਮੈਂ ਦਰਸ਼ਨ ਵੀ ਕਰ ਲਵਾਂ ਤੇ ਮੇਰਾ ਜਿਹੜਾ ਜੀਵਨ ਹੈ, ਜੀਵਨ ਸਫਲਾ ਹੋ ਜਾਂਦਾ ਹੈ। ਇਸੇ ਕਰਕੇ ਜਦੋਂ ਕੋਈ ਸੰਗਤਾਂ, ਪੁਰਾਣੇ ਜਿਹੜੇ ਬਜ਼ੁਰਗ ਸਨ, ਇਹ ਅਕਸਰ ਆਖਦੇ ਸਨ, ਜਦੋਂ ਕਿਸੇ ਸੰਗਤਾਂ ਨੇ ਕਿਸੇ ਗੁਰੂ ਧਾਮ ਦੇ ਉੱਤੋਂ ਦਰਸ਼ਨ ਕਰਕੇ ਆਉਣਾ ਨਾ, ਤੇ ਸੰਗਤਾਂ ਨੇ ਉਹਨਾਂ ਨੂੰ ਨਮਸਕਾਰ ਕਰਨਾ, ਮੱਥਾ ਟੇਕਣਾ। ਕਿਹਦੇ ਕਰਕੇ? ਉਹਨਾਂ ਕਹਿਣਾ ਵੀ ਇਹ ਸਾਡੇ ਗੁਰੂਆਂ ਦੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਏ ਨੇ ਤੇ ਇਹਨਾਂ ਦੇ ਨਾਲ ਕਿਤੇ ਸਾਡੀ ਵੀ ਪ੍ਰਵਾਨਗੀ ਗੁਰੂ ਦੇ ਧਾਮਾਂ ਤੇ ਲੱਗ ਜਾਵੇ। ਤੇ ਇਸੇ ਕਰਕੇ ਸਿੱਖ ਹਰ ਰੋਜ਼ ਅਰਦਾਸ ਕਰਦਾ ਹੈ, ਮਾਲਕਾ ਤੇਰੇ ਦਰ ਤੇ ਅਰਦਾਸ ਹੈ, ਤੇਰੇ ਦਰ ਦੇ ਉੱਤੇ ਚੌਂਕੀਆਂ ਨੇ ਜਿਹੜੀਆਂ ਇਹ ਸਦਾ ਅਟਲ ਰਹਿਣ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਸਮੱਤ ਆ ਜਾਵੇ, ਅਸੀਂ ਵੀ ਗੁਰੂ ਵਾਲੇ ਬਣੀਏ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।